ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਦੀ ਜਿਹੜੀ ਇਹ ਕਲਾਸ ਆਪਾਂ ਲੈ ਕੇ ਆਏ ਆ, ਇਹ ਪੰਜਾਬੀ ਪੇਪਰ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਕਿ ਪਿਛਲੀ ਪੰਦਰਾਂ ਦਸੰਬਰ ਨੂੰ P triple S B board ਵੱਲੋਂ ਪੰਜਾਬੀ ਕੁਆਲੀਫਾਈ ਪੇਪਰ ਜਿਹੜਾ ਲਿਆ ਗਿਆ। ਐਡਵਰਟਾਈਜ਼ਮੈਂਟ ਚਾਰ ਦੋ ਹਜ਼ਾਰ ਤੇਈ ਦੇ ਅਧੀਨ ਡਿਪਟੀ ਰੇਂਜਰ ਦੀ ਪੋਸਟ ਲਈ ਇਹ ਪੰਜਾਬੀ ਕੁਆਲੀਫਾਈ ਪੇਪਰ ਲਿਆ ਗਿਆ। ਇਸ ਕਲਾਸ ਦੇ ਵਿੱਚ ਆਪਾਂ ਪੰਜਾਹ ਦੇ ਪੰਜਾਹ ਜਿਹੜੇ ਸਵਾਲ ਆਏ ਨੇ, ਉਹਨਾਂ ਦਾ ਕੀ ਲੇਬਲ ਰਿਹਾ, ਕਿਸ ਤਰੀਕੇ ਨਾਲ ਪੇਪਰ ਸੈੱਟ ਹੋਇਆ ਅਤੇ ਕਿਸ ਤਰੀਕੇ ਨਾਲ ਆਪਾਂ ਫਾਈਨਲ ਪੇਪਰ ਜਿਹੜਾ ਸੋਲਵ ਕਰਨਾ ਹੈ, ਉਸ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਾਂਗੇ। ਜੇਕਰ ਤੁਸੀਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਸੀਂ ਪੰਜਾਬੀ ਕੁਆਲੀਫਾਈ ਪੇਪਰ ਦੇ ਨਾਲ ਨਾਲ ਪੰਜਾਬੀ ਤੇ ਇੰਗਲਿਸ਼ ਸਟੈਨੋਗ੍ਰਾਫੀ ਤੇ ਕਲਾਸਾਂ ਅਪਲੋਡ ਕਰਨ ਜਾ ਰਹੇ ਹਾਂ, ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ ਤੇ ਤੁਸੀਂ ਆਪਣੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਬਿਲਕੁਲ ਫ੍ਰੀ ਵਿੱਚ ਤੇ ਵਧੀਆ ਮਟੀਰੀਅਲ ਨਾਲ ਜਾਰੀ ਰੱਖ ਸਕੋ ਤੇ ਆਪੋ ਆਪਣੇ ਟੀਚਿਆਂ ਤੇ ਪਹੁੰਚ ਸਕੋ। ਅੱਜ ਦੀ ਜਿਹੜੀ ਕਲਾਸ ਹੈ, ਆਪਾਂ ਕਰਦੇ ਹਾਂ ਸਟਾਰਟ। ਹਾਂਜੀ, ਇੱਕ ਨੰਬਰ ਜਿਹੜਾ ਸਵਾਲ ਹੈ ਉਹ ਹੈ, ਹੇਠ ਦਿੱਤੇ ਵਿਕਲਪਾਂ ਵਿੱਚੋਂ ਸੁੱਕੇ ਬਾਗ ਹਰੇ ਹੋਣਾ ਮੁਹਾਵਰੇ ਲਈ ਢੁਕਵਾਂ ਅਰਥ ਜਿਹੜਾ ਆਪਾਂ ਨੇ ਚੁਣਨਾ ਹੈ। ਚਾਰ ਆਪਸ਼ਨਾਂ ਨੇ ਆਪਣੇ ਕੋਲੇ: ਮਾਨ ਇੱਜ਼ਤ ਵਧਣਾ, ਜਿੱਤ ਜਾਣਾ, ਕਿਸਮਤ ਬਦਲ ਜਾਣੀ ਜਾਂ ਮਦਦ ਕਰਨਾ। ਸੁੱਕੇ ਬਾਗ ਹਰੇ ਹੋਣਾ ਦਾ ਜਿਹੜਾ ਅਰਥ ਹੈ ਉਹ ਹੈ ਕਿਸਮਤ ਬਦਲ ਜਾਣੀ। ਸੀ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ ਇੱਕ ਨੰਬਰ ਸਵਾਲ ਦਾ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ, ਪੰਜਾਬੀ ਦੀ ਉਪਭਾਸ਼ਾ ਦੁਆਬੀ ਹੇਠਾਂ ਦਿੱਤੇ ਇਲਾਕਿਆਂ ਵਿੱਚੋਂ ਨਹੀਂ ਬੋਲੀ ਜਾਂਦੀ। ਆਪਸ਼ਨ ਨੇ ਆਪਣੇ ਕੋਲੇ ਸ਼ਹੀਦ ਭਗਤ ਸਿੰਘ ਨਗਰ। ਇਹਨਾਂ ਚਾਰਾਂ ਦੇ ਵਿੱਚੋਂ ਤਿੰਨ ਦੇ ਵਿੱਚ ਜਿਹੜੀ ਮਤਲਬ ਕਿ ਦੁਆਬੀ ਉਪਭਾਸ਼ਾ ਪੰਜਾਬੀ ਦੀ ਬੋਲੀ ਜਾਂਦੀ ਹੈ। ਸ਼ਹੀਦ ਭਗਤ ਸਿੰਘ ਨਗਰ ਦੁਆਬੀ ਉਪਭਾਸ਼ਾ ਬੋਲੀ ਜਾਂਦੀ ਹੈ।
ਜਲੰਧਰ, ਕਪੂਰਥਲਾ ਇੱਥੇ ਹੀ ਬੋਲੀ ਜਾਂਦੀ ਹੈ, ਹੁਸ਼ਿਆਰਪੁਰ ਦੇ ਵਿੱਚ ਵੀ ਬੋਲੀ ਜਾਂਦੀ ਹੈ, ਅੰਮ੍ਰਿਤਸਰ ਦੇ ਵਿੱਚ ਨਹੀਂ ਬੋਲੀ ਜਾਂਦੀ। ਬੀ ਹੈ ਜਿਹੜਾ ਰਾਈਟ ਆਨਸਰ ਹੈ ਇੱਥੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਮਾਝੀ ਬੋਲੀ ਜਾਂਦੀ ਹੈ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ, ਹੇਠ ਲਿਖੇ ਵਾਕ ਦਾ ਬਹੁਵਚਨ ਚੁਣਨਾ ਆਪਾਂ ਨੇ। ਹੇਠ ਲਿਖੇ ਵਾਕ ਦਾ ਬਹੁਵਚਨ ਚੁਣਨਾ ਹੈ। ਉੱਚੀ ਇਮਾਰਤ ਦੂਰੋਂ ਦਿਸਦੀ ਹੈ। ਤੁਸੀਂ ਨੇ ਆਪਸ਼ਨਾਂ ਜਿਹੜੀਆਂ ਕੱਟਦੇ ਤੁਰੇ ਜਾਣਾ। ਚਾਰ ਆਪਸ਼ਨਾਂ ਨੇ, ਇਹਨਾਂ ਚੋਂ ਪਹਿਲਾਂ ਆਪਸ਼ਨਾਂ ਕੱਟ ਲਓ। ਉੱਚੀ ਦਾ ਬਹੁਵਚਨ ਉੱਚਿਆਂ ਨਹੀਂ ਹੋ ਸਕਦਾ, ਇਹਨੂੰ ਕੱਟ ਦਿਓ। ਉਸ ਤੋਂ ਅਗਲਾ ਉੱਚੀ, ਇਹ ਵੀ ਇੱਕ ਵਚਨ ਹੈ, ਡੀ ਵੀ ਕੱਟ ਦਿਓ। ਉਸ ਤੋਂ ਬਾਅਦ ਆਪਣੇ ਕੋਲੇ ਦੋ ਜਿਹੜੀਆਂ ਆਪਸ਼ਨਾਂ ਬਚਦੀਆਂ ਨੇ। ਬਹੁਵਚਨ ਦੇ ਐਂਡ ਤੇ ਬਿਲਕੁਲ ਹੈ ਨਹੀਂ ਆਉਂਦਾ, ਹਨ ਜ਼ਰੂਰੀ ਹੈ, ਬੀ ਵੀ ਕੱਟ ਜੂਗਾ। ਇਹ ਹੈ ਜਿਹੜਾ ਰਾਈਟ ਆਨਸਰ ਹੈ। ਇਸ ਤਰੀਕੇ ਨਾਲ ਤੁਸੀਂ ਨੇ ਜਿਹੜੀਆਂ ਆਪਸ਼ਨਾਂ ਕੱਟਦੇ ਅੱਗੇ ਵਧਣਾ ਹੈ। ਅਗਲਾ ਜਿਹੜਾ ਸਵਾਲ ਹੈ, ਹੇਠਾਂ ਲਿਖੇ ਵਾਕ ਵਿੱਚ ਖਾਲੀ ਥਾਂ ਲਈ ਸਹੀ ਵਿਰੋਧ ਅਰਥਕ ਸ਼ਬਦ ਚੁਣਨਾ ਆਪਾਂ ਨੇ। ਕੱਚਾ ਅੰਬ ਅਚਾਰ ਪਾਉਣ ਦੇ ਕੰਮ ਆਉਂਦਾ ਹੈ, ਪਰ ਡੈਸ ਇਸੇ ਤਰ੍ਹਾਂ ਖਾਣ ਦੇ। ਪੱਕਾ, ਪੀਲਾ, ਹਰਾ ਤੇ ਖੱਟਾ। ਇਹਦੇ ਵਿੱਚੋਂ ਡੀ ਆਪਸ਼ਨ ਵੀ ਕੱਟ ਦਿਓ, ਹਰਾ ਵੀ ਕੱਟ ਦਿਓ। ਆਪਾਂ ਨੇ ਕੱਚਾ ਦਾ ਵਿਰੋਧੀ ਸ਼ਬਦ ਚੁਣਨਾ ਹੈ, ਇਹ ਹੈ ਜਿਹੜਾ ਰਾਈਟ ਆਨਸਰ ਹੈ ਇੱਥੇ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ, ਸ੍ਰੀ ਗੁਰੂ ਅੰਗਦ ਦੇਵ ਜੀ ਦੁਆਰਾ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਗਿਆ? ਸੀ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ, ਸ੍ਰੀ ਗੁਰੂ ਅਮਰਦਾਸ ਜੀ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸਵੱਲਾ ਦਾ ਜਿਹੜਾ ਸਮਾਨਾਰਥਕ ਸ਼ਬਦ ਹੈ? ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸਵੱਲਾ ਦਾ ਸਮਾਨਾਰਥਕ ਸ਼ਬਦ ਹੈ? ਸਸਤਾ, ਅਕਰਸਰ, ਸਬਰ, ਬਰੀਕ। ਇਹ ਹੈ ਜਿਹੜਾ ਰਾਈਟ ਆਨਸਰ ਹੈ ਜੀ।
ਗੁਰਮੁਖੀ ਵਰਣਮਾਲਾ ਦੀ ਅੰਤਿਮ ਟੋਲੀ ਵਰਗ ਦਾ ਕਿਹੜਾ ਅੱਖਰ ਸਭ ਤੋਂ ਪਹਿਲਾਂ ਵਰਣਮਾਲਾ ਵਿੱਚ ਆਉਂਦਾ ਹੈ? ਅੰਤਿਮ ਟੋਲੀ ਹੈ ਜਿਹੜੀ ਜਈਏ ਵਾਲੀ ਹੈ। ਸੱਸੇ ਪੈਰ ਬਿੰਦੀ ਵਾਲੀ ਹੈ ਜਿਹੜੀ ਉਹ ਨਵੀਨ ਟੋਲੀ ਹੈ, ਯਾਦ ਰੱਖਣਾ ਤੁਸੀਂ ਨੇ। ਡੀ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਸਹਿ ਅਗੇਤਰ ਲੱਗ ਕੇ ਬਣਨ ਵਾਲਾ ਸਹੀ ਸ਼ਬਦ ਆਪਾਂ ਨੇ ਚੁਣਨਾ ਹੈ। ਸੀ ਹੈ ਜਿਹੜਾ ਜੀ ਰਾਈਟ ਆਨਸਰ ਹੈ ਇੱਥੇ। ਸ਼ੁੱਧ ਵਾਕ ਆਪਾਂ ਨੇ ਚੁਣਨਾ ਹੈ। ਕੁੜੀਆਂ ਪੀਂਘਾਂ ਝੂਟ ਰਹੀਆਂ ਹਨ, ਰਹੀਆਂ ਹਨ ਝੂਟ ਕੁੜੀਆਂ ਪੀਂਘਾਂ, ਪੀਂਘਾਂ ਝੂਟ ਰਹੀਆਂ ਕੁੜੀਆਂ ਹਨ, ਪੀਂਘਾਂ ਰਹੀਆਂ ਕੁੜੀਆਂ ਹਨ ਝੂਟ। ਇਹ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ ਸਵਾਲ ਹੈ ਆਪਣੇ ਕੋਲੇ ਵਰਣਮਾਲਾ ਤੇ ਇੱਕ ਹੋਰ। ਗੁਰਮੁਖੀ ਵਰਣਮਾਲਾ ਦੀ ਜਿਹੜੀ ਨਵੀਨ ਟੋਲੀ ਹੈ ਜਾਂ ਵਰਗ ਹੈ ਦਾ ਕਿਹੜਾ ਅੱਖਰ ਸਭ ਤੋਂ ਅੰਤ ਵਿੱਚ ਸ਼ਾਮਿਲ ਕੀਤਾ ਗਿਆ ਹੈ? ਬੀ ਹੈ ਜਿਹੜਾ ਰਾਈਟ ਆਨਸਰ ਹੈ ਜੀ, ਲੱਲੇ ਪੈਰ ਬਿੰਦੀ। ਜੇ ਇਹਨਾਂ ਆਪਸ਼ਨਾਂ ਦੇ ਵਿੱਚ ਲੱਲੇ ਪੈਰ ਬਿੰਦੀ ਨਾ ਹੁੰਦੀ ਤਾਂ ਫੱਫੇ ਪੈਰ ਬਿੰਦੀ ਜਿਹੜਾ ਰਾਈਟ ਆਨਸਰ ਆ ਜਾਂਦਾ ਇੱਥੇ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ, ਸਹੀ ਸ਼ੁੱਧ ਚੁਣਨਾ ਆਪਾਂ ਨੇ। ਇਹ ਹੈ ਜਿਹੜਾ ਰਾਈਟ ਆਨਸਰ ਹੈ ਇੱਥੇ, ਕਚਹਿਰੀ। ਕਮ ਅਗੇਤਰ ਲਗਾ ਕੇ ਬਣਨ ਵਾਲਾ ਸਹੀ ਸ਼ਬਦ ਅਗਲਾ ਕੁਐਸਚਨ ਆਪਾਂ ਕਰ ਰਹੇ ਹਾਂ ਇੱਥੇ। ਕਮਲ, ਕਮਜ਼ੋਰ, ਕਮ ਅਕਲ। ਕਮਜ਼ੋਰ 'ਚ ਵੀ ਜਿਹੜਾ ਕਮ ਅਗੇਤਰ ਹੈ, ਕਮ ਅਕਲ 'ਚ ਵੀ, ਤਾਂ ਜਿਹੜਾ ਡੀ ਆਨਸਰ ਹੈ ਉਹ ਰਾਈਟ ਬਣ ਜੂਗਾ। ਬੀ ਤੇ ਸੀ ਦੋਨੋਂ ਸਹੀ ਨੇ। ਅੰਕ ਛੇ ਇੱਕ ਵਟਾ ਸੌਰੀ ਛੇ ਤਿੰਨ ਵਟਾ ਚਾਰ ਨੂੰ ਗੁਰਮੁਖੀ ਵਿੱਚ ਲਿਖਣਾ ਹੈ ਆਪਾਂ ਨੇ। ਇਹ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ, ਪੌਣੇ ਸੱਤ। ਪੰਜਾਬੀ ਭਾਸ਼ਾ ਵਿੱਚ ਸਵਰ ਧੁਨੀਆਂ ਹਨ। ਪੰਜਾਬੀ ਭਾਸ਼ਾ ਦੇ ਵਿੱਚ ਸਵਰ ਧੁਨੀਆਂ ਦੀ ਗੱਲ ਹੋ ਰਹੀ ਹੈ ਇੱਥੇ, ਦਸ ਨੇ। ਇਹ ਹੈ ਜਿਹੜਾ ਰਾਈਟ ਆਨਸਰ ਹੈ ਇੱਥੇ। ਅਗਲਾ ਜਿਹੜਾ ਸਵਾਲ ਹੈ, ਬਹੁਤ ਦੁੱਖ ਹੋਣਾ। ਚਾਰ ਆਪਸ਼ਨ ਨੇ ਆਪਣੇ ਕੋਲੇ, ਕੀਤੀ ਕਰਾਈ, ਖੂਹ ਵਿੱਚ ਪੈਣਾ, ਕਰਮਾਂ ਨੂੰ ਰੋਣਾ, ਕਾਰਾ ਹੋ ਜਾਣਾ ਜਾਂ ਕਲੇਜਾ ਵਿੰਨਿਆ ਜਾਣਾ। ਡੀ ਹੈ ਜਿਹੜਾ ਜੀ ਇੱਥੇ ਰਾਈਟ ਆਨਸਰ ਹੈ।
ਗੁਰਮੁਖੀ ਵਰਣਮਾਲਾ ਨੂੰ ਕਿੰਨੇ ਵਰਗਾਂ ਵਿੱਚ ਵੰਡਿਆ ਗਿਆ ਹੈ? ਗੁਰਮੁਖੀ ਜਿਹੜੀ ਵਰਣਮਾਲਾ ਨੂੰ ਅੱਠ ਵਰਗਾਂ ਦੇ ਵਿੱਚ ਵੰਡਿਆ ਗਿਆ। ਜੇਕਰ ਆਪਾਂ ਇੱਥੇ ਵਰਗਾਂ ਦੀ ਗੱਲ ਕਰੀਏ, ਉਹਦੇ ਵਿੱਚ ਮੁੱਖ ਵਰਗ ਆ ਜਾਂਦਾ ਊੜੇ ਵਾਲਾ, ਕਵਰਗ ਆ ਜਾਂਦਾ ਕੱਕੇ ਵਾਲੀ ਲਾਈਨ ਹੈ ਜਿਹੜੀ, ਚਵਰਗ ਆ ਜਾਂਦਾ ਚੱਚੇ ਵਾਲੀ ਲਾਈਨ, ਟਵਰਗ ਆ ਜਾਂਦਾ ਟੈਂਕੇ ਵਾਲੀ ਲਾਈਨ ਹੈ ਜਿਹੜੀ, ਤਵਰਗ ਆ ਜਾਂਦਾ ਤੱਤੇ ਵਾਲੀ ਲਾਈਨ ਔਰ ਵਰਗ ਆ ਜਾਂਦਾ ਪੱਪੇ ਵਾਲੀ ਲਾਈਨ ਔਰ ਅੰਤਿਮ ਟੋਲੀ ਜਈਏ ਵਾਲੀ ਜਿਹੜੀ ਲਾਈਨ ਹੈ ਔਰ ਫਿਰ ਨਵੀਨ ਟੋਲੀ ਆ ਜਾਂਦੀ ਹੈ ਸੱਸੇ ਪੈਰ ਬਿੰਦੀ ਵਾਲੀ ਜਿਹੜੀ ਲਾਈਨ ਹੈ। ਇਸ ਤਰੀਕੇ ਨਾਲ ਅੱਠ ਜਿਹੜੇ ਵਰਗ ਬਣ ਜਾਂਦੇ ਨੇ। ਉਸ ਤੋਂ ਅਗਲਾ ਜਿਹੜਾ ਸਵਾਲ ਹੈ ਜੀ ਤੁਹਾਡੇ ਕੋਲੇ, ਹੇਠ ਲਿਖਿਆਂ ਵਿੱਚੋਂ ਕਿਹੜਾ ਉਜੜਨਾ ਸ਼ਬਦ ਦਾ ਵਿਰੋਧੀ ਜੋੜ ਹੈ? ਬਸਣਾ, ਡੀ ਜਿਹੜਾ ਰਾਈਟ ਆਨਸਰ ਹੈ ਇੱਥੇ। ਬੰਦੀ ਛੋੜ ਬਾਬਾ ਕਿਸ ਨੂੰ ਕਿਹਾ ਜਾਂਦਾ ਹੈ? ਡੀ ਜਿਹੜਾ ਰਾਈਟ ਆਨਸਰ ਹੈ, ਹਰਗੋਬਿੰਦ ਸਾਹਿਬ ਜੀ। ਕੀਤੇ ਨੂੰ ਜਾਣਨ ਵਾਲਾ ਜਿਹੜਾ ਵਾਕ ਲਈ ਸੰਖੇਪ ਸ਼ਬਦ ਆਪਾਂ ਨੇ ਚੁਣਨਾ ਹੈ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਸੀ ਹੈ ਜਿਹੜਾ ਰਾਈਟ ਆਨਸਰ ਹੈ ਜੀ, ਕਰਤਿੱਗ। ਕਰਤਿੱਗ ਜਿਹੜਾ ਕੀਤੇ ਨੂੰ ਜਾਣਨ ਵਾਲਾ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ, ਵਿਆਕਰਨ ਅਨੁਸਾਰ ਵਿਆਕਰਨ ਅਨੁਸਾਰ ਸ਼ਬਦਾਂ ਦੀਆਂ ਕਿੰਨੀਆਂ ਕਿਸਮਾਂ ਨੇ? ਸਾਰਥਿਕ ਤੇ ਨਿਰਾਰਥਿਕ ਦੋ ਕਿਸਮਾਂ ਨੇ। ਸੀ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਸਾਰਥਿਕ ਸ਼ਬਦਾਂ ਦੀਆਂ ਜਿਵੇਂ ਕਿ ਤੁਸੀਂ ਜਾਣਦੇ ਹੋ ਅੱਗੇ ਕਿਸਮਾਂ ਨੇ, ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਉਹ ਸਾਰੇ। ਸ੍ਰੀ ਗੁਰੂ ਹਰਗੋਬਿੰਦ ਜੀ ਦੀ ਮਾਤਾ ਜੀ ਦਾ ਨਾਮ ਆਪਾਂ ਨੇ ਦੱਸਣਾ ਇੱਥੇ। ਹਰਗੋਬਿੰਦ ਜੀ ਦੀ ਮਾਤਾ ਦਾ ਨਾਮ ਮਾਤਾ ਗੰਗਾ। ਗੱਭਰੂ ਸ਼ਬਦ ਦਾ ਲਿੰਗ ਬਦਲਣਾ ਇੱਥੇ ਆਪਾਂ ਨੇ ਅਗਲੇ ਕੁਐਸਚਨ ਦੇ ਵਿੱਚ ਬਾਈ ਨੰਬਰ 'ਚ, ਮੁਟਿਆਰ। ਸੀ ਜਿਹੜਾ ਰਾਈਟ ਆਨਸਰ ਹੈ ਜੀ। ਕਾਰ ਪਛੇਤਰ ਲੱਗ ਕੇ ਬਣਨ ਵਾਲਾ ਸਹੀ ਸ਼ਬਦ ਆਪਾਂ ਨੇ ਚੁਣਨਾ ਹੈ। ਸੀ ਜਿਹੜਾ ਰਾਈਟ ਆਨਸਰ ਹੈ, ਸੰਗੀਤ ਪਲੱਸ ਕਾਰ, ਸੰਗੀਤਕਾਰ।
ਉਸ ਤੋਂ ਅੱਗੇ ਆਪਾਂ ਨੇ ਵਿਸ਼ਰਾਮ ਚਿੰਨ੍ਹ ਜਿਹੜੇ ਲੱਗੇ ਹੋਏ ਨੇ, ਸਹੀ ਸ਼ਬਦ ਸਹੀ ਵਾਕ ਚੁਣਨਾ। ਸੁਰਿੰਦਰ: ਮਾਸਟਰ ਜੀ, ਮੇਰਾ ਸਾਈਕਲ ਪੰਚਰ ਹੋ ਗਿਆ ਸੀ। ਸੁਰਿੰਦਰ: ਮਾਸਟਰ ਜੀ, ਮੇਰਾ ਸਾਈਕਲ ਪੰਚਰ ਹੋ ਗਿਆ ਸੀ। ਇਹਦੇ ਵਿੱਚੋਂ ਪਹਿਲਾਂ ਸੀ ਜਿਹੜੀ ਆਪਸ਼ਨ ਹੈ ਤੁਸੀਂ ਕੱਟ ਦੋਗੇ, ਕਿਉਂਕਿ ਇਹ ਬਿਲਕੁਲ ਹੀ ਗਲਤ ਹੋ ਗਈ। ਕਿਉਂ ਗਲਤ ਹੋ ਗਈ? ਕਿਉਂਕਿ ਡਬਲ ਜਿਹੜੀ ਬਿੰਦੀ ਹੈ ਉਹ ਚਿੰਨ੍ਹ ਹੁੰਦਾ ਹੈ, ਵਿਸਰਾਮ ਚਿੰਨ੍ਹ ਹੁੰਦਾ ਹੈ, ਮਤਲਬ ਕਿ ਕਹਿਣਾ ਕਿਸੇ ਨੂੰ। ਸੁਰਿੰਦਰ ਨੇ ਕਿਹਾ ਮਾਸਟਰ ਜੀ ਨੂੰ। ਹੁਣ ਇਹ ਤਿੰਨਾਂ ਦੇ ਵਿੱਚੋਂ ਜਿਹੜਾ ਰਾਈਟ ਆਨਸਰ ਬਣਦਾ ਹੈ, ਸੁਰਿੰਦਰ ਮਾਸਟਰ ਜੀ, ਸੁਰਿੰਦਰ ਨੇ ਕਿਹਾ ਮਾਸਟਰ ਜੀ, ਉਹ ਥੋੜ੍ਹਾ ਰੁਕ ਗਿਆ, ਕੌਮਾ, ਇਹ ਹੈ ਜਿਹੜਾ ਰਾਈਟ ਆਨਸਰ ਹੈ, ਮੇਰਾ ਸਾਈਕਲ ਪੰਚਰ ਹੋ ਗਿਆ, ਇਹ ਹੈ ਜਿਹੜਾ ਜੀ ਇੱਥੇ ਰਾਈਟ ਆਨਸਰ ਹੈ। ਆਪਣੀ ਸਰਕਾਰ ਨੂੰ ਸਰਕਾਰ ਏ ਖਾਲਸਾ ਤੇ ਦਰਬਾਰ ਨੂੰ ਦਰਬਾਰ ਏ ਖਾਲਸਾ ਨਾਂ ਕਿਸ ਨੇ ਦਿੱਤਾ? ਮਹਾਰਾਜਾ ਰਣਜੀਤ ਸਿੰਘ ਨੇ। ਲੜਕਾ ਗੀਤ ਗਾ ਰਿਹਾ ਹੈ, ਵਾਕ ਵਿਚਲੇ ਨਾਮ ਸ਼ਬਦਾਂ ਦੇ ਵਚਨ ਬਦਲ ਕੇ ਸਹੀ ਵਾਕ ਚੁਣੋ। ਸਹੀ ਵਾਕ ਚੁਣਨਾ ਆਪਾਂ ਨੇ ਵਚਨ ਬਦਲ ਕੇ। ਲੜਕਾ ਦਾ ਲੜਕੇ ਬਣ ਜਾਊਗਾ, ਜਦੋਂ ਆਪਾਂ ਵਚਨ ਬਦਲਾਂਗੇ ਹੈ ਨਹੀਂ ਆਊਗਾ, ਤਾਂ ਇਸ ਕਰਕੇ ਆਪਾਂ ਇੱਕ ਨੰਬਰ ਆਪਸ਼ਨ ਜਿਹੜੀ ਕੱਟ ਦਾਂਗੇ। ਉਸ ਤੋਂ ਬਾਅਦ ਆਪਣੇ ਕੋਲੇ ਤਿੰਨ ਬਚਦੀਆਂ ਨੇ। ਹੁਣ ਆਪਾਂ ਵਚਨ ਬਦਲਣਾ ਹੈ, ਨਾ ਕਿ ਲਿੰਗ, ਤਾਂ ਆਪਾਂ ਡੀ ਆਪਸ਼ਨ ਵੀ ਜਿਹੜੀ ਕੱਟ ਦਾਂਗੇ। ਉਸ ਤੋਂ ਬਾਅਦ ਲੜਕੇ ਦਾ ਲੜਕਾ ਸੇਮ ਵਚਨ ਬਣ ਗਿਆ, ਬੀ ਵੀ ਕੱਟ ਦਾਂਗੇ। ਇਸ ਤਰੀਕੇ ਨਾਲ ਸੀ ਆਪਣੀ ਜਿਹੜੀ ਰਾਈਟ ਆਨਸਰ ਆ ਗਿਆ, ਲੜਕੇ ਗੀਤ ਗਾ ਰਹੇ ਹਨ। ਹਾਂਜੀ, ਅਗਲਾ ਜਿਹੜਾ ਸਵਾਲ ਹੈ ਸਤਾਈ ਨੰਬਰ ਆਪਣੇ ਕੋਲੇ, ਉਹ ਹੈ ਇੰਗਲਿਸ਼ ਦਾ ਇੱਕ ਸ਼ਬਦ, ਪ੍ਰੀਵਿਲੇਜ ਸ਼ਬਦ ਹੈ, ਜਿਸ ਦਾ ਕਿ ਪੰਜਾਬੀ ਰੂਪ ਆਪਾਂ ਨੂੰ ਦਿੱਤੇ ਗਏ ਨੇ।
ਸਵਾਲ ਇੱਥੇ ਇਹ ਹੈ, ਬੜੇ ਧਿਆਨ ਨਾਲ ਤੁਸੀਂ ਨੇ ਪੜ੍ਹਨਾ ਹੈ ਹੱਲ ਕਰਨ ਤੋਂ ਪਹਿਲਾਂ, ਪੰਜਾਬੀ ਵਿੱਚ ਕਿਹੜਾ ਸ਼ਬਦ ਨਹੀਂ ਵਰਤਿਆ ਜਾਂਦਾ, ਕਿਹਦੇ ਲਈ? ਪ੍ਰੀਵਿਲੇਜ ਲਈ। ਇਹਦਾ ਮਤਲਬ ਕੀ ਹੁੰਦਾ ਹੈ? ਵਿਸ਼ੇਸ਼ ਅਧਿਕਾਰ। ਹੁਣ ਇੱਥੇ ਤੁਸੀਂ ਇਹ ਨਹੀਂ ਲਾ ਦੇਣੀ ਆਪਸ਼ਨ ਵੀ ਸੀ ਆਪਸ਼ਨ ਦੇ ਵਿੱਚ ਪਿਆ ਵਿਸ਼ੇਸ਼ ਅਧਿਕਾਰ, ਚਲੋ ਜੀ ਲਗਾ ਦਿਓ। ਉਹਨਾਂ ਨੇ ਨਹੀਂ ਦਾ ਸਵਾਲ ਕੀਤਾ ਆਪਾਂ ਨੂੰ, ਨਹੀਂ ਵਰਤਿਆ ਜਾਂਦਾ ਵਿਸ਼ੇਸ਼ ਅਧਿਕਾਰ। ਡੀ ਹੈ ਆਪਣੇ ਕੋਲੇ ਉਚੇਚਾ ਹੱਕ, ਉਚੇਚਾ ਹੱਕ ਤੇ ਖਾਸ ਫਾਇਦਾ, ਇਹ ਜਿਹੜੇ ਇੱਕ ਵਿਸ਼ੇਸ਼ ਅਧਿਕਾਰ, ਤਿੰਨੋਂ ਸੇਮ ਜਿਹੜੇ ਅਰਥ ਰੱਖਦੇ ਨੇ ਆਪਸ਼ਨਾਂ। ਇਸ ਲਈ ਜਿਹੜਾ ਬੀ ਆਪਸ਼ਨ ਹੈ ਰਾਈਟ ਹੈ ਇੱਥੇ, ਸਮੀਖਿਆ, ਕਿਉਂਕਿ ਆਪਾਂ ਨੇ ਕਰਨਾ ਸੀਗਾ ਜਿਹੜਾ ਨਹੀਂ ਵਰਤਿਆ ਜਾਂਦਾ ਉਹ ਚੁਣਨਾ ਸੀ। ਅਗਲੇ ਸਵਾਲ ਤੇ ਚੱਲਦੇ ਹਾਂ ਆਪਾਂ, ਅਠਾਈ ਨੰਬਰ। ਅਠਾਈ ਨੰਬਰ ਦੇ ਵਿੱਚ ਇੱਕ ਵਾਕ ਦਿੱਤਾ ਗਿਆ ਹੈ, ਕਿਹਦੇ ਨਾਲ ਸੰਬੰਧ ਰੱਖਦਾ ਹੈ? ਨੀਚੇ ਕਿਸਮਾਂ ਦਿੱਤੀਆਂ ਗਈਆਂ ਨੇ ਕਾਲ ਦੀਆਂ। ਸ਼ਰਮਾ ਜੀ ਜੱਜ ਦੀ ਭੂਮਿਕਾ ਨਿਭਾ ਰਹੇ ਸਨ। ਲੋ ਜੀ, ਇਹ ਹੱਲ ਹੋ ਗਿਆ ਮਸਲਾ, ਕਿਉਂਕਿ ਸਨ ਆ ਗਿਆ ਇੱਥੇ ਤਾਂ ਭੂਤਕਾਲ ਬਣ ਗਿਆ। ਇਹ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ ਉਨੱਤੀ ਨੰਬਰ, ਕਾਲਾ ਘੋੜਾ ਤੇਜ਼ ਦੌੜੇਗਾ ਵਾਕ ਦੇ ਵਿੱਚੋਂ ਲਿੰਗ, ਨਾਮ, ਵਿਸ਼ੇਸ਼ਣ ਅਤੇ ਕਿਰਿਆ ਬਦਲ ਕੇ ਬਣਨ ਵਾਲਾ ਸਹੀ ਵਾਕ ਆਪਾਂ ਨੇ ਚੁਣਨਾ ਹੈ। ਪਹਿਲਾਂ ਤਾਂ ਕਾਲਾ ਆਪਾਂ ਦੋਨੇ ਆਪਸ਼ਨਾਂ ਕੱਟ ਦਾਂਗੇ ਕਿਉਂਕਿ ਲਿੰਗ ਨਹੀਂ ਚੇਂਜ ਹੋ ਰਿਹਾ ਬੀ ਤੇ ਡੀ ਦੇ ਵਿੱਚ। ਪਹਿਲਾਂ ਆਪਾਂ ਨੇ ਲਿੰਗੇ ਚੇਂਜ ਕਰਨਾ ਹੈ, ਇਸ ਲਈ ਡੀ ਆਪਸ਼ਨ ਵੀ ਗਲਤ ਹੈ ਔਰ ਬੀ ਵੀ ਗਲਤ ਹੈ। ਹੁਣ ਆਪਣੇ ਕੋਲੇ ਦੋ ਏ ਤੇ ਸੀ ਬਚ ਗਈਆਂ। ਇਹਦੇ ਵਿੱਚ ਵੀ ਜਿਹੜਾ ਲਾਸਟ ਦੇ ਵਿੱਚ ਹੈ ਦੌੜੇਗਾ, ਮਤਲਬ ਕਿ ਵਾਕ ਦਾ ਲਿੰਗ ਹੀ ਚੇਂਜ ਨਹੀਂ ਹੋ ਰਿਹਾ। ਇਹ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ, ਕਾਲੀ ਘੋੜੀ ਤੇਜ਼ ਦੌੜੇਗੀ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ ਤੀਹ ਨੰਬਰ, ਅੰਗਰੇਜ਼ੀ ਮਹੀਨੇ ਅਪ੍ਰੈਲ ਨੂੰ ਪੰਜਾਬੀ ਵਿੱਚ ਆਪਾਂ ਨੇ ਸ਼ੁੱਧ ਕਰਕੇ ਇੱਥੇ ਲਿਖਣਾ ਹੈ। ਇਹਦੇ ਵਿੱਚੋਂ ਰਾਈਟ ਜਿਹੜਾ ਆਨਸਰ ਹੈ ਜੀ ਸੀ ਹੈ। ਇਕੱਤੀ ਨੰਬਰ ਸਵਾਲ ਕੀ ਹੈ ਆਪਣੇ ਕੋਲੇ? ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਕਮਲਾ ਤੇ ਮੂਰਖ ਸ਼ਬਦ ਦਾ ਵਿਰੋਧੀ ਸ਼ਬਦ ਹੈ? ਇਹ ਹੈ ਜਿਹੜਾ ਰਾਈਟ ਆਨਸਰ ਹੈ ਇੱਥੇ, ਸਿਆਣਾ। ਅੱਗੇ ਆਪਣੇ ਕੋਲੇ ਇੰਗਲਿਸ਼ ਦਾ ਇੱਕ ਹੋਰ ਸ਼ਬਦ ਹੈ ਪ੍ਰੀਵੀਜ਼ਨ ਲਈ ਪੰਜਾਬੀ ਦਾ ਸ਼ਬਦ ਆਪਾਂ ਨੇ ਚੁਣਨਾ ਹੈ। ਡੀ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ, ਅਖਾਣ ਹੱਸਦਿਆਂ ਦੇ ਘਰ ਵਸਦੇ ਦਾ ਸਪਸ਼ਟ ਜਾਂ ਸਹੀ ਅਰਥ ਕੀ ਹੋਵੇਗਾ? ਸਮਾਜ ਵਿੱਚ ਵਸਦੇ ਘਰ ਦੀ ਇੱਜ਼ਤ ਵਧਣਾ, ਘਰ ਵਿੱਚ ਵਾਪਸ ਆਪਸ ਵਿੱਚ ਮਿੱਠਾ ਬੋਲਣਾ ਜਾਂ ਪ੍ਰਸੰਨ ਚਿੱਤ ਬੰਦੇ ਹਮੇਸ਼ਾ ਸੁਖੀ ਜੀਵਨ ਬਿਤਾਉਂਦੇ ਨੇ। ਸੀ ਹੈ ਜਿਹੜਾ ਜੀ ਰਾਈਟ ਆਨਸਰ ਹੈ। ਇੱਥੇ ਆਪਾਂ ਨੇ ਅਖਾਣ ਹੱਸਦਿਆਂ ਦੇ ਘਰ ਵਸਦੇ ਦਾ ਸਹੀ ਅਰਥ ਦੱਸਣਾ ਸੀ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ ਚੌਂਤੀ ਨੰਬਰ ਹੈ, ਸ਼ੁੱਧ ਪੰਜਾਬੀ ਦੇ ਵਿੱਚ ਬੁੱਧਵਾਰ ਚੁਣਨਾ ਆਪਾਂ ਨੇ। ਏ ਆਪਸ਼ਨ ਕੱਟ ਜਾਊਗੀ, ਪੱਪਾ ਪਾਇਆ ਹੋਇਆ, ਡੀ ਕੱਟ ਜਾਊਗੀ, ਇਹਦੇ ਉੱਪਰ ਅਧਕ ਨਹੀਂ ਹੈਗੀ। ਬੀ ਹੈ ਜਿਹੜਾ ਰਾਈਟ ਆਨਸਰ ਆ ਜਾਊਗਾ ਜੀ। ਉਸ ਤੋਂ ਬਾਅਦ ਪੈਂਤੀ ਨੰਬਰ ਹੈ ਤੁਹਾਡੇ ਕੋਲੇ, ਹੇਠਾਂ ਵਿੱਚੋਂ ਕਿਹੜਾ ਸ਼ਬਦ ਉਪਮਾ ਸ਼ਬਦ ਦਾ ਸਮਾਨਾਰਥਕ ਸ਼ਬਦ ਹੈ? ਉਪਮਾ, ਉਪਮਾ ਦਾ ਮਤਲਬ ਹੁੰਦਾ ਹੈ ਉਸਤਤ, ਰਾਈਟ ਹੈ। ਵਡਿਆਈ, ਉਸਤਤ, ਵਡਿਆਈ, ਉਪਮਾ ਇੱਕੋ ਹੈ, ਮਤਲਬ ਕਿ ਇੱਥੇ ਆਪਣਾ ਡੀ ਹੈ ਜਿਹੜਾ ਆਪਸ਼ਨ ਰਾਈਟ ਹੋ ਜਾਊਗਾ। ਏ ਅਤੇ ਬੀ ਦੋਨੋਂ ਜਿਹੜੇ ਨੇ ਉਪਮਾ ਦੇ ਸਮਾਨ ਅਰਥਕ ਨੇ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ ਛੱਤੀ ਨੰਬਰ, ਹੇਠਾਂ ਵਿੱਚ ਗੁਰਮੁਖੀ ਵਰਣਮਾਲਾ ਦੇ ਅਨੁਨਾਸਿਕੀ ਵਿਅੰਜਨ ਆਪਾਂ ਨੇ ਦੱਸਣੇ ਨੇ। ਨਾਣਾ ਵੀ ਹੈ, ਮੰਮਾ ਵੀ ਹੈ, ਖੱਖਾ ਉਹਨਾਂ ਦੇ ਵਿੱਚ ਹੈ ਨਹੀਂਗਾ। ਇਸ ਤਰੀਕੇ ਨਾਲ ਏ ਤੇ ਬੀ ਆਪਸ਼ਨ ਰਾਈਟ ਹੋ ਜਾਊਗੀ, ਡੀ ਜਿਹੜਾ ਰਾਈਟ ਆਨਸਰ ਹੈ। ਅਗਲਾ ਜਿਹੜਾ ਸਵਾਲ ਹੈ ਸੈਂਤੀ ਨੰਬਰ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੱਕਾ ਸ਼ਹਿਰ ਹੇਠ ਲਿਖਿਆਂ ਵਿੱਚੋਂ ਕਿਹੜੀ ਉਦਾਸੀ ਸਮੇਂ ਗਏ ਸੀਗੇ? ਬੀ ਹੈ ਜਿਹੜਾ ਰਾਈਟ ਆਨਸਰ ਹੈ ਜੀ, ਚੌਥੀ ਜਿਹੜੀ ਉਦਾਸੀ ਸੀ ਉਸ ਦੌਰਾਨ ਜਿਹੜਾ ਮੱਕਾ ਸ਼ਹਿਰ ਗਏ ਸੀਗੇ ਸ੍ਰੀ ਗੁਰੂ ਨਾਨਕ ਦੇਵ ਜੀ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ ਅਠੱਤੀ ਨੰਬਰ ਹੈ, ਜਿਹੜਾ ਕਿ ਕਿਰਿਆ ਨਾਲ ਸੰਬੰਧਿਤ ਹੈ। ਕਿਰਿਆ ਦੀ ਵੰਡ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਆਪਸ਼ਨਾਂ ਨੇ ਆਪਣੇ ਕੋਲੇ ਪੰਜ, ਤਿੰਨ, ਦੋ, ਚਾਰ। ਰਾਈਟ ਆਨਸਰ ਇੱਥੇ ਆਪਾਂ ਨੇ ਚੁਣਨਾ ਹੈ। ਹੁਣ ਬੜੇ ਧਿਆਨ ਨਾਲ ਤੁਸੀਂ ਨੇ ਦੇਖਣਾ ਇੱਥੇ ਜਿਹੜਾ ਆਪਾਂ ਨੂੰ ਸਵਾਲ ਕੀਤਾ ਗਿਆ ਹੈ, ਕਿਰਿਆ ਦੀ ਵੰਡ ਕਿੰਨੇ ਪ੍ਰਕਾਰ ਦੀ ਹੁੰਦੀ ਹੈ, ਪ੍ਰਕਾਰ ਇੱਥੇ ਆਪਾਂ ਨੂੰ ਸਵਾਲ ਕੀਤਾ ਗਿਆ ਹੈ। ਇੱਥੇ ਜਿਹੜਾ ਦੋ ਨਹੀਂ ਲਾ ਦੇਣੀ ਆ ਤੁਸੀਂ ਨੇ। ਅੱਗੇ ਕਿਰਿਆ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ, ਇੱਥੇ ਗੱਲ ਹੋ ਰਹੀ ਹੈ। ਕਿਰਿਆ ਨੂੰ ਕਿੰਨੇ ਪ੍ਰਕਾਰ ਨਾਲ ਵੰਡਿਆ ਜਾ ਸਕਦਾ ਹੈ? ਇਹਦਾ ਰਾਈਟ ਜਿਹੜਾ ਆਨਸਰ ਹੈ ਜੀ ਉਹ ਡੀ ਹੈ, ਚਾਰ ਪ੍ਰਕਾਰ ਨਾਲ ਵੰਡਿਆ ਜਾ ਸਕਦਾ ਹੈ। ਹੁਣ ਜੇਕਰ ਆਪਾਂ ਕਿਸਮਾਂ ਦੀ ਗੱਲ ਕਰੀਏ, ਕਿਵੇਂ ਕਿਵੇਂ ਵੰਡਿਆ ਜਾ ਸਕਦਾ ਹੈ। ਪਹਿਲੀ ਪ੍ਰਕਾਰ ਦੀ ਜਿਹੜੀ ਕਿਸਮ ਹੈ, ਬੜੇ ਧਿਆਨ ਨਾਲ ਸੁਣਨਾ ਤੁਸੀਂ ਨੇ। ਪਹਿਲੀ ਪ੍ਰਕਾਰ ਦੀ ਕਿਸਮ ਦੇ ਵਿੱਚ ਦੋ ਪ੍ਰਕਾਰ ਨਾਲ ਵੰਡਿਆ ਜਾਂਦਾ ਹੈ, ਅਕਰਮਕ ਤੇ ਸਕਰਮਕ। ਫਿਰ ਜੇਕਰ ਆਪਾਂ ਦੂਜੀ ਪ੍ਰਕਾਰ ਦੀ ਗੱਲ ਕਰੀਏ ਤਾਂ ਤਿੰਨ ਪ੍ਰਕਾਰ ਨਾਲ ਵੰਡਿਆ ਜਾਂਦਾ ਹੈ, ਸਧਾਰਨ, ਪ੍ਰੇਰਨਾਰਥਿਕ, ਦੋਹਰੀ ਪ੍ਰੇਰਨਾਰਥਿਕ। ਜੇਕਰ ਤੀਜੀ ਪ੍ਰਕਾਰ ਦੀ ਵੰਡ ਦੀ ਗੱਲ ਕਰੀਏ, ਦੋ ਪ੍ਰਕਾਰ ਦੀ ਹੈ, ਇਕਹਿਰੀ ਤੇ ਸੰਯੁਕਤ। ਚੌਥੀ ਪ੍ਰਕਾਰ ਦੀ ਜਿਹੜੀ ਕਿਰਿਆ ਦੀ ਵੰਡ ਹੈ, ਦੋ ਪ੍ਰਕਾਰ ਦੀ ਹੈ, ਮੂਲ ਤੇ ਸਹਾਇਕ। ਇਸ ਤਰੀਕੇ ਨਾਲ ਚਾਰ ਵਾਰ ਵੰਡਿਆ ਜਾ ਸਕਦਾ ਹੈ ਕਿਰਿਆ ਨੂੰ, ਅਲੱਗ-ਅਲੱਗ ਕਿਸਮਾਂ ਬਣਦੀਆਂ ਨੇ। ਡੀ ਹੈ ਜਿਹੜਾ ਇੱਥੇ ਰਾਈਟ ਆਨਸਰ ਹੈ ਜੀ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ, ਉਹ ਪੁਸਤਕ ਜਿਸ ਵਿੱਚ ਲਿਖਾਰੀ ਨੇ ਕਿਸੇ ਹੋਰ ਵਿਅਕਤੀ ਦੀ ਜੀਵਨੀ ਲਿਖੀ ਹੋਵੇ ਲਈ ਵਰਤੇ ਜਾਂਦੇ ਸ਼ਬਦ ਦਾ ਸ਼ੁੱਧ ਰੂਪ ਆਪਾਂ ਨੇ ਚੁਣਨਾ ਹੈ। ਸਵੈ ਜੀਵਨੀ ਹੁੰਦੀ ਹੈ ਜਿਹੜੀ ਜੀ, ਉਹ ਆਪਣੇ ਆਪ ਲੇਖਕ ਲਿਖਦਾ ਆਪਣੀ ਜ਼ਿੰਦਗੀ ਤੇ। ਕਹਾਣੀ ਦਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ, ਇਕਾਂਗੀ ਦਾ ਕੋਈ ਲੈਣ ਦੇਣ ਨਹੀਂ। ਇਹ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ, ਜੀਵਨੀ ਜਿਹੜੀ ਕਿਸੇ ਹੋਰ ਦੇ ਜੀਵਨ ਤੇ ਲਿਖੀ ਜਾਂਦੀ ਹੈ, ਉਸ ਦੀ ਗੱਲ ਇੱਥੇ ਆਪਾਂ ਕਰ ਰਹੇ ਹਾਂ ਉਨਤਾਲੀ ਨੰਬਰ ਦੇ ਵਿੱਚ। ਅਗਲਾ ਜਿਹੜਾ ਚਾਲੀ ਨੰਬਰ ਸਵਾਲ ਹੈ ਆਪਣੇ ਕੋਲੇ, ਉਹ ਹੈ ਸ੍ਰੀ ਅਕਾਲ ਤਖਤ ਦੀ ਜਿਹੜੀ ਸਾਜਨਾ ਕਿਹੜੇ ਗੁਰੂ ਸਾਹਿਬਾਨ ਨੇ ਕੀਤੀ ਸੀ? ਇਸ ਦਾ ਜਿਹੜਾ ਰਾਈਟ ਆਨਸਰ ਹੈ ਜੀ ਉਹ ਹੈ ਸੀ, ਸ੍ਰੀ ਗੁਰੂ ਹਰਗੋਬਿੰਦ ਜੀ ਨੇ। ਜੇਕਰ ਆਪਾਂ ਸਾਲ ਦੀ ਗੱਲ ਕਰੀਏ ਤਾਂ ਇਹ ਸੋਲਾਂ ਸੌ ਛੇ ਈਸਵੀ ਦੇ ਵਿੱਚ ਸ਼ੁਰੂ ਹੁੰਦਾ ਹੈ ਅਤੇ ਸੋਲਾਂ ਸੌ ਨੌ ਈਸਵੀ ਦੇ ਵਿੱਚ ਜਿਹੜੀ ਸਥਾਪਨਾ ਹੈ, ਜਿਹੜੀ ਉਸਾਰੀ ਹੈ ਅਕਾਲ ਤਖਤ ਦੀ, ਉਹ ਪੂਰੀ ਹੁੰਦੀ ਹੈ। ਤਿੰਨ ਸਾਲ ਦਾ ਜਿਹੜਾ ਟੋਟਲ ਸਮਾਂ ਅਕਾਲ ਤਖਤ ਦੀ ਸਾਜਨਾ ਨੂੰ ਜਾਂ ਕਹੀਏ ਉਸਾਰੀ ਨੂੰ ਪੂਰਨ ਤੌਰ 'ਤੇ ਮੁਕੰਮਲ ਕਰਨ ਦੇ ਵਿੱਚ ਲੱਗਦਾ ਹੈ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ ਇਕਤਾਲੀ ਨੰਬਰ, ਹੇਠ ਲਿਖੀਆਂ ਵਿੱਚ ਖੇਡਾਂ ਵਿੱਚੋਂ ਕਿਹੜੀ ਪੁਰਾਤਨ ਖੇਡ ਹੈ? ਬੀ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ, ਕਬੱਡੀ। ਅਗਲਾ ਜਿਹੜਾ ਸਵਾਲ ਹੈ, ਜੋ ਆਪ ਨਾਲ ਬੀਤੀ ਹੋਵੇ ਵਾਕ ਲਈ ਸੰਖੇਪ ਸ਼ਬਦ ਆਪਾਂ ਨੇ ਚੁਣਨਾ ਹੈ। ਜੱਗ ਬੀਤੀ ਜਿਹੜੀ ਜੱਗ ਨਾਲ ਬੀਤਦੀ ਹੈ, ਲੋਕ ਬੀਤੀ ਲੋਕਾਂ ਨਾਲ, ਹੱਡ ਬੀਤੀ ਜਿਹੜੀ ਜਿਹੜੀ ਆਪਣੇ ਨਾਲ ਬੀਤਦੀ ਹੈ। ਆਪਾਂ ਇੱਥੇ ਸੀ ਹੈ ਜਿਹੜਾ ਰਾਈਟ ਆਨਸਰ ਲਾ ਦਾਂਗੇ ਜੀ। ਅਗਲਾ ਜਿਹੜਾ ਸਵਾਲ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ ਤੁਕ ਹੈ ਜਿਹੜੀ ਕਿਸ ਗੁਰੂ ਸਾਹਿਬਾਨ ਦੀ ਲਿਖੀ ਹੋਈ ਹੈ? ਬੀ ਹੈ ਜਿਹੜਾ ਜੀ ਰਾਈਟ ਆਨਸਰ ਹੈ ਇੱਥੇ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤੁਕ ਹੈ ਜਿਹੜੀ ਲਿਖੀ ਗਈ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਅੱਗੇ ਆਪਾਂ ਗੁਰਮੁਖੀ ਲਿਪੀ ਨਾਲ ਸੰਬੰਧਿਤ ਹੈ। ਗੁਰਮੁਖੀ ਲਿਪੀ ਵਿੱਚ ਦੁੱਤ ਦੁੱਤ ਅੱਖਰ ਹੇਠਾਂ ਵਿੱਚੋਂ ਕਿਹੜੇ ਨੇ? ਇਹਦੇ ਵਿੱਚ ਸੀ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ, ਹਾਹਾ ਰਾਰਾ ਬਾਬਾ। ਜੇਕਰ ਹੁਣ ਆਪਾਂ ਗੱਲ ਕਰੀਏ ਜਿਹੜੇ ਵਰਤਮਾਨ ਸਮੇਂ ਦੇ ਵਿੱਚ ਪ੍ਰਚਲਿਤ ਨੇ, ਉਹ ਹਾਹਾ ਤੇ ਰਾਰਾ ਨੇ। ਬਾਬਾ ਦੀ ਵਰਤੋਂ ਜਿਹੜੀ ਹੁਣ ਘੱਟ ਹੁੰਦੀ ਹੈ ਜਾਂ ਕਹੀਏ ਬਿਲਕੁਲ ਬੰਦ ਵਾਂਗੂ ਹੀ ਹੈ। ਇਹ ਬੰਦ ਕਿਹਨੇ ਕੀਤੀ ਹੈ? ਜੇਕਰ ਸਵਾਲ ਇਹ ਆ ਜੇ ਤੁਹਾਨੂੰ, ਜਿਹੜਾ ਬਾਬਾ ਦੁੱਤ ਅੱਖਰ ਹੈ ਇਹਦੀ ਹੁਣ ਵਰਤੋਂ ਘੱਟ ਜਾਂ ਬੰਦ ਕਿਹਨੇ ਕੀਤੀ ਹੈ? ਪੰਜਾਬੀ ਯੂਨੀਵਰਸਿਟੀ ਦੀ ਖੋਜ ਹੈ ਇਹ। ਅਗਲਾ ਸਵਾਲ ਹੈ ਤੁਹਾਡੇ ਕੋਲੇ ਪੈਂਤੀ ਨੰਬਰ, ਲਹੂ ਦੇ ਅੱਥਰੂ ਕੇਰਨਾ ਮੁਹਾਵਰੇ ਦਾ ਜਿਹੜਾ ਢੁਕਵਾਂ ਸਹੀ ਅਰਥ ਆਪਾਂ ਨੇ ਚੁਣਨਾ ਹੈ। ਲਹੂ ਦੇ ਅੱਥਰੂ ਕੇਰਨਾ, ਇਹ ਹੈ ਜੀ ਜਿਹੜਾ ਰਾਈਟ ਆਨਸਰ ਹੈ, ਬਿਰਲਾਪ ਕਰਨਾ। ਪੰਜਾਬੀ ਵਿਆਕਰਨ ਵਿੱਚ ਧੁਨੀ ਧੁਨੀਆਂ ਦੀਆਂ ਕਿਸਮਾਂ ਆਪਾਂ ਨੇ ਇੱਥੇ ਚੁਣਨਾ ਹੈ। ਧੁਨੀਆਂ ਦੀਆਂ ਕਿਸਮਾਂ ਵਿਆਕਰਨ ਦੇ ਵਿੱਚ ਜਿਹੜੀਆਂ ਆਪਸ਼ਨਾਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਰਾਈਟ ਜਿਹੜੀ ਆਪਸ਼ਨ ਬਣਦੀ ਹੈ ਸਵਰ ਤੇ ਵਿਅੰਜਨ, ਸਵਰ ਤੇ ਵਿਅੰਜਨ, ਸੀ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਉਸ ਤੋਂ ਅੱਗੇ ਹੇਠ ਲਿਖਿਆਂ ਵਿੱਚੋਂ ਕਿਹੜਾ ਅਗੇਤਰ ਲੱਗਣ ਨਾਲ ਜ਼ਿਆਦਾਤਰ ਸ਼ਬਦਾਂ ਦੇ ਅਰਥ ਉਲਟੇ ਹੋ ਜਾਂਦੇ ਨੇ? ਕਿਹੜਾ ਜਿਹੜਾ ਅਗੇਤਰ ਹੈ ਲੱਗਣ ਨਾਲ ਅਰਥ ਉਲਟ ਹੋ ਜਾਂਦੇ ਨੇ? ਉਹ ਹੈ ਬੇ, ਸੀ ਜਿਹੜਾ ਰਾਈਟ ਆਨਸਰ ਹੈ। ਜਿਵੇਂ ਕਿ ਅਕਲ ਬੇਅਕਲ, ਪਰਵਾਹ ਬੇਪਰਵਾਹ, ਬਿਲਕੁਲ ਉਲਟ ਹੋ ਜਾਂਦੇ ਨੇ।
ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ ਅਠਤਾਲੀ ਨੰਬਰ, ਉਨਾਨਵੇਂ ਅੰਕ ਚੁਣਨਾ ਆਪਾਂ ਨੇ। ਉਨਾਨਵੇਂ ਕਿਵੇਂ ਲਿਖਿਆ ਜਾਊਗਾ ਅੰਕਾਂ ਦੇ ਵਿੱਚ? ਇਹ ਹੈ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ ਜਿਹੜਾ ਸਵਾਲ ਹੈ ਉਣੰਜਾ ਨੰਬਰ ਹੈ ਤੁਹਾਡੇ ਕੋਲੇ, ਅਕਾਊਂਟੈਂਟ ਲਈ ਪੰਜਾਬੀ ਵਿੱਚ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ ਅਕਾਊਂਟੈਂਟ ਲਈ? ਬੀ ਜਿਹੜਾ ਰਾਈਟ ਆਨਸਰ ਹੈ ਜੀ, ਲੇਖਾਕਾਰ। ਅਗਲਾ ਜਿਹੜਾ ਸਵਾਲ ਹੈ ਪੰਜਾਹ ਨੰਬਰ ਤੁਹਾਡੇ ਕੋਲੇ, ਹੇਠ ਲਿਖਿਆਂ ਵਿੱਚੋਂ ਸਹੀ ਵਿਰੋਧੀ ਸ਼ਬਦ ਜੋੜਾ ਚੁਣੋ। ਸਹੀ ਵਿਰੋਧੀ ਸ਼ਬਦ: ਸੋਗ ਸੁਖ, ਅਮੀਰ ਵਿਹਲਾ, ਉੱਚਾ ਵਿਰਲਾ। ਰਾਈਟ ਆਨਸਰ ਹੈ ਜੀ ਜਿਹੜਾ ਡੀ ਹੈ, ਜਗਣਾ ਬੁਝਣਾ। ਆਪਾਂ ਨੇ ਇੱਥੇ ਵਿਰੋਧੀ ਜੋੜਾ ਚੁਣਨਾ ਸੀ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਜੇਕਰ ਤੁਹਾਨੂੰ ਸਾਡੀਆਂ ਪੰਜਾਬੀ ਪੇਪਰ ਏ ਤੇ ਕਲਾਸਾਂ ਵਧੀਆ ਲੱਗ ਰਹੀਆਂ ਨੇ ਤਾਂ ਤੁਸੀਂ ਚੈਨਲ ਜ਼ਰੂਰ ਸ਼ੇਅਰ ਕਰ ਦਿਓ। ਜੇਕਰ ਤੁਸੀਂ ਅਜੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਪੰਜਾਬੀ ਪੇਪਰ ਤੋਂ ਇਲਾਵਾ ਜਿਹੜੀਆਂ ਅਸੀਂ ਕਲਾਸਾਂ ਅੱਗੇ ਪੰਜਾਬੀ ਤੇ ਇੰਗਲਿਸ਼ ਸਟੈਨੋਗ੍ਰਾਫੀ ਤੇ ਵੀ ਲੈ ਕੇ ਆ ਰਹੇ ਹਾਂ, ਉਹ ਤੁਸੀਂ ਮਿਸ ਨਾ ਕਰੋ ਤੇ ਆਪਣੇ ਪੇਪਰ ਦੀ ਤਿਆਰੀ ਵਧੀਆ ਤਰੀਕੇ ਨਾਲ ਫ੍ਰੀ ਆਫ ਕਾਸਟ ਜਿਹੜੀ ਜਾਰੀ ਰੱਖ ਸਕੋ।